ਸੂਬੇ ਭਰ ਵਿੱਚ ਹੋਈ ਬਾਰਿਸ਼ ਅਤੇ ਹੜ੍ਹ ਕਾਰਨ ਕਈ ਲੋਕਾਂ ਦੇ ਘਰ, ਦੁਕਾਨਾਂ ਅਤੇ ਫਸਲਾਂ ਸਣੇ ਪਸ਼ੂ ਧਨ ਦੀ ਵੀ ਬਰਬਾਦੀ ਹੋਈ ਸੀ ਅਤੇ ਉਹਨਾਂ ਦਾ ਭਾਰੀ ਨੁਕਸਾਨ ਹੋਇਆ ਸੀ, ਜਿਸ ਦੇ ਚਲਦਿਆਂ ਜ਼ਿਲ੍ਹਾ ਪਠਾਨਕੋਟ ਦੇ ਹਲਕਾ ਪੋਹਾ ਵਿਖੇ ਪੈਂਦੇ ਪਿੰਡ ਚਾਟਕ ਕੋਲੀਆਂ ਵਿਖੇ ਤਿੰਨ ਗਰੀਬ ਪਰਿਵਾਰਾਂ ਦੇ ਘਰ ਹੜ੍ਹ ਦੀ ਚਪੇਟ ਵਿੱਚ ਆਉਣ ਕਾਰਨ ਭਾਰੀ ਨੁਕਸਾਨ ਹੋਇਆ ਸੀ ਅਤੇ ਗਰੀਬ ਦੇ ਸਿਰਾਂ ਤੋਂ ਛੱਤਾਂ ਰਹਿ ਗਈਆਂ ਸਨ, ਜਿਹਦੇ ਚਲਦਿਆਂ ਪਿੰਡ ਦੇ ਲੋਕਾਂ ਨੇ ਸਰਪੰਚ ਸਣੇ ਰੋਸ ਜਤਾਉਂਦਿਆਂ ਕਿਹਾ ਸੀ ਕਿ ਕੋਈ ਵੀ ਅਧਿਕਾਰੀਆਂ ਜਾਂ ਲੀਡਰ ਉਹਨਾਂ ਦੇ ਹਾਲਾਤ ਵੇਖਣ ਨਹੀਂ ਆਇਆ। ਹਲਕਾ ਪੋਹਾ ਦੇ ਪਿੰਡ ਚਾਟਕ ਕੋਲੀਆਂ ਵਿਖੇ ਪਿੰਡਾਂ ਵਿੱਚ ਟੁੱਟੇ ਘਰਾਂ ਦਾ ਮੁਆਇਨਾ ਕਰਨ ਲਈ ਟੀਮ ਪਹੁੰਚੀ ਅਤੇ ਹੜ੍ਹਾਂ ਨਾਲ ਹੋਏ ਨੁਕਸਾਨ ਦਾ ਜਾਇਜ਼ਾ ਲਿਆ ਗਿਆ। ਇਸ ਮੌਕੇ ਪਿੰਡ ਦੇ ਲੋਕਾਂ ਨੇ ਧੰਨਵਾਦ ਕਰਦਿਆਂ ਕਿਹਾ ਹੈ ਕਿ ਉਹਨਾਂ ਦੀ ਕੋਈ ਵੀ ਸੁਧ ਨਹੀਂ ਲੈ ਰਿਹਾ ਸੀ। ਪ੍ਰਸ਼ਾਸਨ ਦੇ ਅਧਿਕਾਰੀ ਅੱਜ ਉਹਨਾਂ ਦੇ ਪਿੰਡ ਪਹੁੰਚੇ ਹਨ ਅਤੇ ਟੁੱਟੇ ਘਰਾਂ ਦਾ ਜਾਇਜ਼ਾ ਲਿਆ ਜਾ ਰਿਹਾ ਹੈ। ਇਸ ਮੌਕੇ ਲੋਕਾਂ ਨੇ ਕਿਹਾ ਕਿ ਸਰਕਾਰ ਨੂੰ ਚਾਹੀਦਾ ਹੈ ਕਿ ਜਿਨ੍ਹਾਂ ਲੋਕਾਂ ਦਾ ਹੜ੍ਹਾਂ ਵਿੱਚ ਨੁਕਸਾਨ ਹੋਇਆ ਹੈ ਤੇ ਜਿਨ੍ਹਾਂ ਦੇ ਸਿਰਾਂ ਤੋਂ ਘਰਾਂ ਦੀਆਂ ਛੱਤਾਂ ਖਤਮ ਹੋ ਗਈਆਂ ਹਨ, ਉਹਨਾਂ ਨੂੰ ਬਣਦਾ ਉਚਿਤ ਮੁਆਵਜ਼ਾ ਮਿਲਣਾ ਚਾਹੀਦਾ ਹੈ ਤਾਂ ਜੋ ਉਹ ਦਿਹਾੜੀਦਾਰ ਲੋਕ ਆਪਣੇ ਸਿਰਾਂ ਤੇ ਦੁਬਾਰਾ ਛੱਤਾਂ ਪਾ ਸਕਣ। ਇਸ ਮੌਕੇ ਮੁਆਇਨਾ ਕਰਨ ਲਈ ਆਈ ਹੋਈ ਟੀਮ ਨੇ ਦੱਸਿਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਅਧਿਕਾਰੀਆਂ ਨੂੰ ਸਖਤ ਹਿਦਾਇਤਾਂ ਜਾਰੀ ਕੀਤੀਆਂ ਗਈਆਂ ਹਨ ਕਿ ਜਿਨ੍ਹਾਂ ਦਾ ਵੀ ਹੜ੍ਹਾਂ ਕਾਰਨ ਕੋਈ ਵੀ ਨੁਕਸਾਨ ਹੋਇਆ ਹੈ ਤਾਂ ਉਸ ਦਾ ਮੁਆਇਨਾ ਕਰਵਾ ਕੇ ਰਿਪੋਰਟ ਭੇਜੀ ਜਾਵੇ ਤਾਂ ਜੋ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਉਹਨਾਂ ਦਾ ਬਣਦਾ ਮੁਆਵਜ਼ਾ ਮਿਲ ਸਕੇ, ਤਾਂ ਜੋ ਫਿਰ ਤੋਂ ਆਪਣੀ ਜ਼ਿੰਦਗੀ ਨੂੰ ਸੁਖਾਲੇ ਢੰਗ ਨਾਲ ਜੀ ਸਕਣ। ਇਸ ਮੌਕੇ ਲੋਕਾਂ ਨੇ ਧੰਨਵਾਦ ਕੀਤਾ ਅਤੇ ਕਿਹਾ ਹੈ ਕਿ ਇੱਦਾਂ ਹੀ ਗਰੀਬ ਅਤੇ ਪੀੜਿਤ ਲੋਕਾਂ ਦੀ ਮਦਦ ਲਈ ਅੱਗੇ ਵੀ ਆਵਾਜ਼ ਬਣ ਕੇ ਲੋਕਾਂ ਨੂੰ ਇਨਸਾਫ ਦਿਵਾਵੇ।
ਸਰ, ਸਾਡੀ ਕੱਲ੍ਹ ਡਿਊਟੀ ਲੱਗੀ ਹੈ ਹਾਈ ਕੋਰਟ ਵੱਲੋਂ, ਜੱਜ ਸਾਹਿਬ ਰੁਪਿੰਦਰ ਸਿੰਘ ਜੀ ਨੇ ਆਰਡਰ ਮੁਤਾਬਿਕ ਵੀ ਜਿਨ੍ਹਾਂ ਘਰਾਂ ਦਾ ਨੁਕਸਾਨ ਹੋ ਚੁੱਕਿਆ, ਫਸਲ ਦਾ, ਪਸ਼ੂਆਂ ਦਾ, ਉਹਨਾਂ ਦੇ ਸਰਟੀਫਿਕੇਟ ਵਗੈਰਾ ਰੁੜ ਗਏ ਨੇ ਜਾਂ ਉਹਨਾਂ ਦੇ ਘਰ ਦਾ ਸਮਾਨ ਕੁਛ ਵੀ ਹੈ, ਜਿੱਦਾਂ ਤੁਸੀਂ ਪਿੱਛੇ ਦੇਖ ਹੀ ਰਹੇ ਹੋ ਵੀ ਇਹ ਮਕਾਨ ਵਿੱਚ ਰਿਹਾਇਸ਼ ਵੀ ਹੈਗੀ ਸੀ ਜਾਂ ਪੂਰਾ ਬਿਲਕੁਲ ਇੱਕਦਮ ਤਹਿਸ ਨਹਿਸ ਹੋ ਗਿਆ। ਇਹਦੇ ਵਿੱਚ ਬੰਦਾ ਹੁਣ ਕੁਛ ਨਹੀਂ ਕਰ ਸਕਦਾ। ਬਸ ਉਹਨਾਂ ਨੇ ਇਹਨਾਂ ਚੀਜ਼ਾਂ ਨੂੰ ਸਾਨੂੰ ਜਾਣਕਾਰੀ ਲੈ ਕੇ ਦੇਣ ਲਈ ਅਤੇ ਮਤਲਬ ਉਹਨਾਂ ਤੱਕ ਪਹੁੰਚਾਉਣ ਲਈ ਬੋਲਿਆ ਗਿਆ ਆ। ਅਸੀਂ ਦੇਖ ਰਹੇ ਹਾਂ, ਸਾਡੇ ਸਰਪੰਚ ਸਾਹਿਬ, ਬਾਕੀ ਲੰਬੜਦਾਰ ਸਾਹਿਬ ਸਾਰੇ ਇਕੱਠੇ ਹੋਏ ਆ, ਸਹਿਯੋਗ ਦੇ ਰਹੇ ਆ ਸਾਨੂੰ। ਉਹ ਲੈ ਕੇ ਵੀ ਜਾਣਗੇ, ਸਾਨੂੰ ਇੱਥੇ ਲੈ ਕੇ ਵੀ ਆਏ ਆ ਮੌਕੇ ਦਾ ਵੀ ਤੁਸੀਂ ਦੇਖੋ, ਅਸੀਂ ਪੂਰੀ ਜਾਣਕਾਰੀ ਲੈ ਕੇ ਉਹਨਾਂ ਨੂੰ ਪਹੁੰਚਾਵਾਂਗੇ। ਤਿੰਨ ਘਰ, ਹਾਂਜੀ, ਚਾਟਕ ਵਿੱਚ ਦੱਸੇ ਗਏ ਨੇ। ਅਸੀਂ ਬਾਕੀ ਸਰਵੇ ਕਰਦੇ ਪਏ ਹਾਂ, ਕਿਉਂਕਿ ਅਸੀਂ ਹੁਣੇ ਥੋੜ੍ਹੀ ਦੇਰ ਪਹਿਲਾਂ ਹੀ ਮਤਲਬ ਵਿਜ਼ਿਟ ਕੀਤੀ ਇਸ ਪਿੰਡ ਵਿੱਚ। ਸਾਨੂੰ ਹੁਣ ਸਰਪੰਚ ਸਾਹਿਬ ਤੇ ਲੰਬੜਦਾਰ ਸਾਹਿਬ ਲੈ ਕੇ ਜਾਣਗੇ, ਅਸੀਂ ਵੇਰਵਾ ਲਿਖ ਕੇ ਮੌਕੇ 'ਤੇ, ਤੇ ਫਿਰ ਮਤਲਬ
ਚਾਟਕ ਪਿੰਡ 'ਚ ਤਿੰਨ ਘਰਾਂ ਦਾ ਜ਼ਿਆਦਾ ਨੁਕਸਾਨ ਹੋਇਆ। ਇਹ ਤੇ ਸਾਹਮਣੇ ਮੌਕੇ ਤੇ ਤੁਸੀਂ ਦੇਖੇ ਕਰਦੇ ਹੋ। ਤੇ ਹੋਰ ਅਸੀਂ ਕਹਿੰਦੇ ਕਿ ਜਿੱਦਾਂ ਬਾਕੀਆਂ ਨੂੰ ਮੁਆਵਜ਼ਾ ਮਿਲਿਆ, ਇਹਨਾਂ ਦੀ ਵੀ ਪੂਰੀ ਮਦਦ ਹੋਏ ਸਰਕਾਰ ਵੱਲੋਂ। ਤੇ ਪਹਿਲਾ ਹੀ ਘਰ ਹੈ ਤੇ ਅਜੇ ਦੋ ਘਰ ਹੋਰ ਨੇ। ਹਾਂਜੀ, ਜਿਨ੍ਹਾਂ ਨੂੰ ਜ਼ਿਆਦਾ ਨੁਕਸਾਨ ਹੋਇਆ। ਵੈਸੇ ਤਾਂ ਦਰੇੜਾਂ ਦਰੂੜਾਂ ਸਾਰਿਆਂ ਦੇ ਘਰਾਂ 'ਚ ਆਈਆਂ, 30, 35-40 ਘਰ ਨੇ। ਤੇ ਹਾਂਜੀ, ਪਾਣੀ ਤੇ ਸਾਰਾ ਹੀ ਸਾਰੇ ਪਿੰਡ 'ਚ ਹੀ ਫਿਰਿਆ ਤੇ ਤਿੰਨਾਂ ਘਰਾਂ ਦਾ ਜ਼ਿਆਦਾ ਹੋ ਗਿਆ ਸੀ।
ਇੱਥੇ ਕੋਲੀਆਂ ਪਿੰਡ ਦਾ ਸਰਵੇ ਕਰਨ ਆਏ ਆ। ਸਾਡੀ ਸੈਸ਼ਨ ਜੱਜ ਜਤਿੰਦਰਪਾਲ ਸਿੰਘ ਖੁਰਮੀ ਨੇ ਡਿਊਟੀ ਲਗਾਈ ਹੈ ਕਿ ਹੜ੍ਹਾਂ ਦੇ ਕਾਰਨ ਜਿਨ੍ਹਾਂ ਲੋਕਾਂ ਦੇ ਕੋਈ ਜਾਨੀ ਨੁਕਸਾਨ, ਫਸਲਾਂ ਦਾ ਨੁਕਸਾਨ, ਕੋਈ ਪਸ਼ੂਆਂ ਦਾ ਨੁਕਸਾਨ ਹੋਇਆ ਹੋਏ ਜਾਂ ਜਿਨ੍ਹਾਂ ਦਾ ਰਾਸ਼ਨ ਕਾਰਡ ਵਗੈਰਾ, ਆਧਾਰ ਕਾਰਡ, ਜਨਮ ਸਰਟੀਫਿਕੇਟ ਗੁੰਮ ਹੋਏ ਆ, ਉਹਨਾਂ ਦੀ ਤਫਤੀਸ਼ ਕਰਕੇ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਨੂੰ ਜਿਹੜੀ ਉੱਥੇ ਭੇਜੇ। ਤੇ ਮੈਂ ਇੱਥੇ ਸਰਪੰਚ ਸਾਹਿਬ ਰਜਨੀ ਦੇਵੀ ਤੇ ਇਹ ਆਪਣੇ ਹੀਰਾ ਲਾਲ ਜੀ, ਲੰਬੜਦਾਰ ਜੋਗਰਾਜ ਜੀ, ਨਰਿੰਦਰ ਮੈਂਬਰ ਪੰਚਾਇਤ ਜੀ, ਇਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ। ਇਹਨਾਂ ਸਾਡਾ ਜਿਹੜਾ ਬਹੁਤ ਵਧੀਆ ਸਹਿਯੋਗ ਦਿੱਤਾ ਕਿ ਸਾਡੀ ਟੀਮ ਜਿਹੜੀ ਨਾ ਅੱਜ ਤੋਂ ਪਹਿਲਾਂ ਜੱਜ ਸਾਹਿਬ ਨੇ ਬਣਾਈ ਸੀ, ਜੱਜ ਸਾਹਿਬ ਖੁਦ ਸਾਰੇ ਪਿੰਡਾਂ ਵਿੱਚ ਜਾ ਜਾ ਕੇ ਤੇ ਆਪਣੇ ਸਰਵੇ ਉਹਨਾਂ ਨੇ ਕੀਤਾ ਤੇ ਜਿੰਨੀ ਕੁ ਸਾਡੀ ਜ਼ਿਲ੍ਹਾ ਕਾਨੂੰਨੀ ਸੇਵਾ ਅਥਾਰਟੀ ਨਾਲ ਹੈਲਪ ਹੋਈ ਹੈ, ਬਹੁਤ ਜ਼ਿਆਦਾ ਕੀਤੀ ਹੈ।
ਤੇ ਅਸੀਂ ਬੜੀ ਕੋਸ਼ਿਸ਼ ਕੀਤੀ ਹੈ, ਮੀਡੀਆ ਵਾਲੇ ਵੀ ਬੁਲਾਏ ਹੈਗੇ, ਹੋਰ ਕਿਸੇ ਨੇ ਨਹੀਂ ਸਹਾਰਾ ਦਿੱਤਾ ਸਾਨੂੰ, ਮੀਡੀਆ ਵਾਲੇ ਭਾਜੀ ਨੇ ਸਹਾਰਾ ਦਿੱਤਾ। ਅਸੀਂ ਜੱਜ ਸਾਹਿਬਾ ਵੀ ਆਏ ਤੇ ਅਸੀਂ ਉਹਨਾਂ ਦਾ ਧੰਨਵਾਦ ਕਰਨੇ ਆਂ। ਸਾਡਾ ਉਹਨਾਂ ਨੇ ਆਣ ਕੇ ਮੌਕਾ ਦੇਖਿਆ, ਕੋਈ ਨਹੀਂ ਇੱਥੇ ਸਾਡੇ ਆਇਆ।